ਲਓ ਮਿੱਤਰੋ, ਅੱਜ ਵਾਹਵਾ ਚਿਰਾਂ ਬਾਅਦ ਆਪਾਂ ਬਲੌਗ ਕੀਤਾ ਚਾਲੂ ਤੇ ਗੱਡੀ ਘੱਲੀ ਸੀ ਆਪਾਂ ਜੰਮੂ, ਤੇ ਜੰਮੂ ਗੱਡੀ ਖਾਲੀ ਹੋ ਕੇ ਤੇ ਆ ਗਈ ਸੀ Pathankot ਤੇ ਉਤੋਂ ਚੰਦਰਾ। ਆ ਮਿੱਤਰੋ, ਅਸੀਂ ਆ ਗਏ ਜੇ ਕੱਥੂ ਨੰਗਲ, ਪਹਿਲਾ ਟੋਲ ਲੱਗੇ ਜੇ ਕਟਾਉਣ ਅਸੀਂ। ਚੈੱਕ ਕਰੋ, ਬਹੁਤ ਲੁੱਟ ਮਚਾਈ ਇਹਨਾਂ ਨੇ ਵੀ। ਇਹ ਬੰਦ ਕਰਾ ਨੇ, ਮੇਰੀ ਸਰਕਾਰ ਬਣ ਲੈਣ ਦੋ ਬਸ ਕਰਾਂ। ਸਾਡਾ ਰਾਸਤਾ ਹੁਣ ਇੱਥੋਂ ਤੱਕ ਹੀ, ਇਹਨਾਂ ਨੂੰ ਘੱਲ ਦਿੰਦੇ ਵਾਪਸ, ਅਸੀਂ ਦੂਜੀ ਗੱਡੀ ਲਿਆਉਂਦੇ ਆ ਤੇ ਆਹ ਆਪਣਾ ਟਿੱਪਰ ਆ ਗਿਆ ਜੇ, ਚੈੱਕ ਕਰੋ ਤੁਸੀਂ। ਆਪਾਂ ਇੱਥੇ ਬਹਿ ਕੇ ਜਾਂਦੇ ਆ ਤੇ ਗੱਡੀ ਦੂਜੀ ਲੈ ਕੇ ਆਉਂਦੇ ਨਾਲ।
ਚਲ ਆਇਓ ਉਧਰ।
ਐਂਚਕਲੀ ਨਾ ਆਪਾਂ ਨੂੰ ਪਰਲੇ ਬੰਨੇ ਜਾਣਾ ਪੈਣਾ। ਆ ਗਈ ਜੀ ਆਪਣੀ ਮੋਟਰ ਚੌਵੀ ਸੋਲਾਂ। ਮਿੱਤਰੋ, ਟੱਪਰ ਚ ਗਏ ਜੇ ਬਹਿ ਆਪਾਂ, ਆ ਜੇ ਆਪਣਾ ਪਾਇਲਟ।
इंदिरा गांधी कहती है कि
ਹੁਣ ਗੱਡੀ ਭਰਨ ਜਾਵਾਂਗੇ ਅਸੀਂ ਤੇ ਨਾਲੇ ਦੂਜੀ ਗੱਡੀ ਲੈ ਕੇ ਆਵਾਂਗੇ।
संजय अगर ये मना करती है तो मत जाओ, ना जाओ। अब ये चीजें जो है वो राष्ट्र अध्यक्ष के लिए सेट होता है जब आप कोई शोक और ये सारी चीजें मनाते हैं। और उस वक्त संजय गांधी सिर्फ एक एमपी थे, तो वो इसके हकदार नहीं थे। तो फिर ये बातचीत बताई जाती है, फिर ऑल इंडिया रेडियो तक बात पहुंचती है, फिर वो उसको हटाते हैं, फिर वो अपने नॉर्मल प्रोग्राम पे जाते हैं। तो ऐसी भी कई गलतियां हुई।
ਆ ਮਿੱਤਰੋ, ਰਾਹ 'ਚ ਪਹੁੰਚ ਗਏ ਅਸੀਂ, ਸ਼ਾਮਾਂ ਪੈ ਗਈਆਂ, ਅਜੇ ਬਹੁਤ ਦੂਰ ਪਈ ਆਪਣੀ ਗੱਡੀ। ਚੈੱਕ ਕਰੋ ਤੁਸੀਂ, ਸਾਰੇ ਜਣੇ ਬੈਠੇ ਆਪਾਂ। ਆਹ ਵੀਰ ਆਪਣਾ ਨਵਾਂ ਆ, ਇਹ ਗੱਡੀ ਨੂੰ ਦੂਜੀ ਤੇ ਦੇ ਦੇਣੀ ਆਪਾਂ ਇਹਨੂੰ। ਆਹ ਆਪਣਾ ਟਿੱਪਰ ਵਾਲਾ ਪਾਇਲਟ ਆ, ਆਹ ਭਾਗੀ ਬੈਠਾ ਆਪਣਾ। ਚੈੱਕ ਕਰੋ ਬਾਤ ਤੁਸੀਂ, ਰੋਡ ਬਹੁਤ ਸਾਫ਼ ਆ, ਬਹੁਤ ਹਰਿਆਲੀ ਹੈ ਇੱਧਰ ਵੇਖੋ।
ਰੋਡ ਵਧੀਆ ਬਣਿਆ।
ਹਾਂ,
ਆਹੋ, ਰੋਡ ਕਰ ਗੋਰਾ ਕਰੇਰਾ ਵਧੀਆ ਬਣਾ।
ਬਹੁਤ ਗੱਡੀ ਆ ਰਹੀ ਹੈ, ਕ੍ਰੈਸ਼ਰ ਵਾਲੀਆਂ ਗੱਡੀਆਂ, ਰੇਤਾ ਵਾਲੀਆਂ।
ਇਹ ਠੀਕ ਆ, ਬਣ ਗਿਆ ਉਹ ਸੀਮੈਂਟ ਦਾ ਬਣ ਗਿਆ।
ਆਪਾਂ ਵੀ ਰੇਤਾ ਭਰ ਕੇ ਲਿਆਉਣੀ ਉੱਧਰੋਂ ਗੱਡੀ ਤੇ ਦੂਜੀ ਤੇ।
ਰਾਣਾ ਗੜਾਣਾ ਬੜਾ ਟੁੱਟਾ ਇਹ, ਉਹ ਸਾਰਾ ਸੀਮੈਂਟ ਦਾ ਬਣ। ਆਪਾਂ ਗੁਰਦਾਸਪੁਰ ਲੰਘ ਗਏ। ਨਹੀਂ ਨਹੀਂ,
ਮਿੱਤਰੋ, ਧਾਰੀਵਾਲ ਆ ਗਏ ਆਪਾਂ ਤੇ ਥੋੜ੍ਹਾ ਹੀ ਰਹਿ ਗਿਆ ਹੁਣ ਇੱਥੋਂ।
ਆਪਾਂ ਨੂੰ ਰੋਣਾ ਹੀ ਪੈਣਾ, ਸਾਢੇ ਅੱਠ ਵਜੇ ਖੁੱਲਣੀ।
ਘੋੜੇ ਚੌਦਾਂ ਚੱਕੀਆਂ, ਬਾਰਾਂ ਚੱਕੀਆਂ, ਉਹ ਸਿੰਗਲ ਟੈਂਕ
ਟੈਂਕ ਵਾਲਾ ਚੌਂਕ।
ਆ, ਟੈਂਕ ਵਾਲਾ ਚੌਂਕ ਬਣਾਤਾ।
ਹਾਂ
ਉਹ ਜਿੱਥੇ ਕਹਿੰਦੇ ਤੇ ਪੁੱਲ ਜਾਂਦੀ ਹੁੰਦੀ।
ਚੌਥਾ ਥਾਂ ਉਹ ਗੱਡੀ ਤੁਰੀ ਜਿਹੜੀ ਜਗ ਗਈ ਗੱਡੀ ਉਹ ਮੂੰਹ ਤੇ ਭੋਰ ਨਿਕਲਾ।
ਵੀ ਮਿੱਤਰੋ, ਪਹੁੰਚ ਗਏ ਜੀ ਆਪਾਂ ਤੇ ਹੁਣ ਗੱਡੀ ਹੈਗੀ ਗਾੜੀ ਨੋ ਐਂਟਰੀ। ਇੱਥੋਂ ਚਾਹ ਪੀਣੀ ਢਾਬੇ ਦੇ ਉਹ ਵਾਲੇ ਦੇ, ਫੇਰ ਜਾਣੇ ਦੂਜੀ ਗੱਡੀ ਵੱਲ ਆਪਾਂ, ਉਹਨੂੰ ਲਿਆਉਂਦੇ ਆ ਤੇ ਉਹ ਵੀ ਭਰ ਕੇ ਤੇ ਮੁੜ ਕੇ ਕੱਢੀਏ। ਮਿੱਤਰੋ, ਆਹ ਖਲਾਤੇ ਆਪਾਂ ਮੋਟਰ, ਆਹ ਸਾਹਮਣੇ ਪਾਰ ਹੈਗਾ ਢਾਬਾ, ਇੱਥੋਂ ਪੀਂਦੇ ਆ ਚਾਹ।
ਚੈੱਕ ਕਰੋ ਮਿੱਤਰੋ, ਕ੍ਰੈਸ਼ਰ ਵਾਲੀਆਂ ਗੱਡੀਆਂ ਲੱਗੀਆਂ ਬਹੁਤ ਇੱਥੇ। ਆਹ ਲੱਗੀ ਕੱਚੇ ਮਾਲ ਵਾਲੀ ਗੱਡੀ, ਚੈੱਕ ਕਰੋ ਤੁਸੀਂ। ਆਹ ਢਾਬਾ ਜੇ ਜਿੱਥੋਂ ਆਪਾਂ ਚਾਹ ਪੀਣੀ ਆ। ਕਰੋ ਮਿੱਤਰੋ, ਅੰਬ ਭਰੇ ਚ ਕੈਂਟਰ ਆੜ ਚ ਬਲੈਰੋ ਚ। ਮਿੱਤਰੋ, ਚਾਹ ਪੀ ਲਓ। ਉਹ ਮਿੱਤਰੋ, ਤੁਰ ਪਏ ਸੀ ਇੱਥੋਂ, ਹੁਣ ਜਾਂਦੇ ਹਾਂ ਦੂਜੀ ਗੱਡੀ ਵੱਲ।
ਹਾਂ।
ਹਾਂ।
ਦੋ ਦਿਨ ਆਏ।
ਲੋ ਮਿੱਤਰੋ, ਇੱਥੇ ਪਹੁੰਚ ਗਏ ਅਸੀਂ। ਇੱਥੇ ਹੁਣ ਲਾਗੇ ਗੱਡੀ ਹੈਗੀ ਆ, ਉਹ ਨੋ ਐਂਟਰੀ ਤੋਂ ਪਰਲੇ ਬੰਨੇ ਲੱਗੀ ਗੱਡੀ। ਹੁਣ ਜਾਂਦੇ ਗੱਡੀ ਲਾਗੇ।
ਚੌਂਕ ਆ ਗਿਆ ਨਾ।
ਚੌਂਕ ਚੌਂਕ ਤੋਂ ਖੱਬੇ ਵੜਨਾ ਆਪਾਂ। ਆਹ ਮਿੱਤਰੋ, ਗੱਡੀ ਲੱਭ ਗਈ ਜੇ। ਹੁਣ ਡਰਾਈਵਰ ਦੀ ਭਾਲ ਕਰਦੇ ਆ ਕਿੱਥੇ ਗਿਆ। ਆ ਜੇ ਮਿੱਤਰੋ ਗੱਡੀ ਆਪਣੀ। ਹੁਣ ਡਰਾਈਵਰ ਲੱਭਦੇ ਕਿੱਥੇ ਆ। ਮਿੱਤਰੋ, ਆਹ ਗੱਡੀ ਜੇ, ਤੇ ਗੱਡੀ ਤੇ ਹੁਣ ਲੱਭ ਲਈ ਆ। ਇੱਥੋਂ ਭਾੜਾ ਲੈਣਾ। ਇੱਥੇ ਇੱਥੇ ਕੀਤੇ ਚੌਲ ਖਾਲੀ ਇਹਨੇ। ਚੌਲ ਚਾਲ ਲੈ ਕੇ ਫਿਰ ਜਾਂਦੇ ਕ੍ਰੈਸ਼ਰਾਂ ਦੇ ਤੋਂ ਭਰ ਕੇ ਲਿਆਉਂਦੇ ਰੇਤਾ। ਲਓ ਮਿੱਤਰੋ, ਗੱਡੀ ਹੁਣ ਜਾਣ ਡੇ ਅਸੀਂ ਭਰਨਾ। ਚੈੱਕ ਕਰੋ ਤੁਸੀਂ, ਭੱਗੀ ਆਪਣਾ ਗੱਡੀ ਡਿਆ ਚਲਾਉਣ ਤੇ
ਫਸਟ।
ਮੇਨ ਫਸਟ ਪਾਇਲਟ ਸਾਡਾ ਪੱਖਾ ਡਿਆ। ਲਓ ਮਿੱਤਰੋ, ਕਿੰਨਾ ਰਾਹ ਮਾੜਾ ਵਾ ਜਿੱਥੇ ਕ੍ਰੈਸ਼ਰ ਭਰ ਕੇ ਲਿਆਉਂਦੇ ਆ, ਪਰ ਤਾਂ ਵੀ ਰੇਟ ਨਹੀਂ ਵੱਧਦਾ। ਇਹਨੂੰ ਵੇਖ ਕਿੰਨੀ ਅੱਗ ਲੱਗੀ ਉਹ। ਲੈ,
ਉੱਪਰ ਜਾਣਾ।
ਬਹੁਤ ਕਾਲੇ ਲੋਕ ਵੇ ਵੇ ਵੇ। ਇੱਕ ਹੋਰ ਹੈਗਾ ਸੀ ਪਿੱਛੇ ਇਹਦੇ।
ਕਰੀ ਜਾ ਮੇਰੇ ਨਾਲ, ਮੇਰਾ ਨਾ ਕਰੀ ਜਾ, ਨਾ ਕਰੀ ਜਾ ਮੇਰੇ ਵੱਲੋਂ। ਤੁਰੀ ਜਾਂਦੇ ਖਾਲੀ ਗੱਡੀ, ਕੋਣ ਹੁੰਦਾ ਇਹਨੂੰ? ਹਾਂਜੀ, ਤੁਰੀ ਜਾਂਦੇ ਖਾਲੀ ਆ, ਖਾਲੀ ਹੈਗੀ ਨਹੀਂ ਨਾ।
ਉਹ ਮਿੱਤਰੋ, ਅਸੀਂ ਪਹੁੰਚ ਗਏ ਜੀ ਕ੍ਰੈਸ਼ਰ ਤੇ। ਆਹ ਲਈ ਆਪਾਂ ਰਾਣੀ ਸੁੰਦਰਾ ਗਾੜੀ ਜਾ ਕੇ ਤੇ ਪਰਚੀ ਕਟਾ ਕੇ ਲਿਆਉਂਦੇ ਹੁਣ ਗਾੜੀਆਂ।
ਇਹ ਗੱਲ ਆਪ ਗੱਡੀ ਕਿੱਥੋਂ
ਚੈੱਕ ਕਰੋ ਮਿੱਤਰੋ, ਕਿੰਨੀਆਂ ਗੱਡੀਆਂ ਖੜੀਆਂ ਇੱਥੇ।
ਚਲੀਏ ਉਹਨੂੰ ਨੇ ਨਹੀਂ ਕਦੀ।
ਆਪਾਂ ਜਾਣਾ ਜੀ ਆਹ ਉਥੇ, ਆਹ ਉਥੇ।
ਹਾਂ, ਤੁਸੀਂ ਸੌਂ ਜਾ ਕੇ।
ਆ ਵੀ ਗੱਡੀ ਆ ਗਈ ਭਰ ਕੇ। ਚੈੱਕ ਕਰੋ ਮਿੱਤਰੋ ਕ੍ਰੈਸ਼ਰ ਤੁਸੀਂ ਵੇਖੋ, ਪੱਥਰ ਇਹਦਾ ਕ੍ਰੈਸ਼ਰ ਬਣਦਾ। ਵੇਖੋ ਮਿੱਤਰੋ, ਚੈੱਕ ਕਰੋ।
ਹੁਣ ਕਾ ਥੱਲੇ ਉਤਰ ਜਾ, ਕੰਡਾ ਹੋਣਾ ਗੱਡੀ ਦਾ। ਚੜ ਗਈ ਜੀ ਮਿੱਤਰੋ ਕੰਡੇ ਤੇ। ਲਓ ਮਿੱਤਰੋ, ਆ ਆ ਦੋ ਗੱਡੀਆਂ, ਇਹ ਤੋਂ ਬਾਅਦ ਮੁੜ ਕੇ ਆਪਣਾ ਨੰਬਰ ਜੇ। ਚੈੱਕ ਕਰੋ ਤੁਸੀਂ। ਉਹ ਮਿੱਤਰੋ, ਪਰਚੀ ਪੁਰਚੀ ਲਈ ਜੀ ਕਟਾ ਅਸੀਂ, ਫੱਟੇ ਫੁੱਟੇ ਵੀ ਲਾਤੇ ਆ। ਉਹ ਗੱਡੀ ਭਰ ਗਈ, ਉਸ ਤੋਂ ਬਾਅਦ ਆਪਣੀ ਦੂਜੀ ਗੱਡੀ ਭਰਨੀ ਆਹ ਵਾਲੀ। ਉਸ ਤੋਂ ਬਾਅਦ ਫਿਰ ਆਹ ਭਰਨੀ ਆ ਆਹ ਟਿੱਪਰ ਤੇ ਉਸ ਤੋਂ ਬਾਅਦ ਫਿਰ ਆਪਣੀ ਭਰੂਗੀ। ਚੈੱਕ ਕਰੋ ਤੁਸੀਂ, ਟੁੰਨ ਆ ਪਿਆ ਟੁੰਨ। ਏ ਬਸ ਉਹ ਦੋ ਟਿੱਪਰ ਰਹਿ ਗਏ ਆ, ਤੋਂ ਬਾਅਦ ਭਰਨੀ ਆਪਾਂ ਗੱਡੀ। ਵੇਖੋ ਮਿੱਤਰੋ, ਪਹਾੜ ਹੀ ਪਹਾੜ ਆ ਰੇਤਾ ਦੇ, ਪੱਥਰਾਂ ਦੇ। ਆਹ ਪੱਥਰ ਤੋਂ ਬਣਦਾ ਵਾ ਕ੍ਰੈਸ਼ਰ, ਜਿਹੜਾ ਤੁਹਾਡੇ ਘਰਾਂ ਦੇ ਲੈਂਟਰ 'ਚ ਪੈਂਦਾ। ਆਹ ਆਉਣ ਡਈ ਆ ਰੇਤਾ ਸਿੱਧੀ ਟਿੱਪਰ 'ਚ। ਆਹ ਲੱਗੀ ਆਪਣੀ ਦੂਜੀ ਰਾਣੀ, ਪਿੱਛੇ ਲੱਗੀ ਦੂਜੀ, ਚੈੱਕ ਕਰੋ। ਆਹ ਮਿੱਤਰੋ, ਆਪਣੀ ਟਿੱਪਰ ਦਾ ਆਪਣਾ ਡਹਿ ਪਿਆ ਜੇ ਭਰਨਾ।
ਹੂੰ
ਚੈੱਕ ਕਰੋ, ਭਈਆ ਜਾਣ ਡਿਆ ਉੱਤੇ, ਢੇਰੀ ਲਾਉਣੀ ਫੁੱਲ, ਪਤਾ ਲੱਗੇ ਕਿਨਾ ਪਿੰਡ 'ਚ ਢੇਰੀ ਲਾ ਕੇ ਗੱਡੀ ਆਈ ਆ। ਆਹ ਦੂਜੀ ਰਾਣੀ ਆਪਾਂ ਮੁੜ ਕੇ ਬਾਅਦ ਚ ਭਰਨੀ ਆ।
ਆੜਦਾ ਡਰਾਈਵਰ ਹੁੰਦਾ ਕਿ।
ਲਓ ਮਿੱਤਰੋ, ਦੂਜੀ ਗੱਡੀ ਆਪਣੀ ਗਈ ਭਰ, ਹੁਣ ਲਾਉਨੇ ਇਹਨੂੰ ਗੱਡੀ ਆਪਾਂ। ਚੈੱਕ ਕਰੋ ਤੇ ਭਰਨ ਡਈ ਗੱਡੀ। ਮਿਸਟਰ ਲਾਣੀ, ਕੋਈ ਸੁਰ ਜਵਾਬ ਨਹੀਂ ਨਾ। ਮਿੱਤਰੋ, ਦੋਵੇਂ ਗੱਡੀਆਂ ਭਰ ਲਈਆਂ ਤੇ ਇੱਕ ਆਪਣੀ ਲੱਗੀ ਆ, ਇੱਕ ਲੱਗੀ ਆ ਉਹ। ਬਿੱਲ ਲੈਣ ਗਏ, ਬਿੱਲ ਤੋਂ ਬਾਅਦ ਫਿਰ ਕਰੀਏ ਸਹੀ ਹੈ ਸਹੀ ਹੈ। ਚੈੱਕ ਕਰੋ ਮਿੱਤਰੋ, ਟੋਏ ਹੀ ਟੋਏ, ਬਹੁਤ ਵੱਡੇ ਵੱਡੇ ਟੋਏ ਆ। ਗੱਡੀ ਬਹੁਤ ਸਹੀ ਸਹੀ ਕੱਢਣੀ ਪੈ ਰਹੀ ਆ।
ਆਰ ਬੋਰੇ ਕਰਦੇ ਆ।
ਆਹੋ, ਆਹ ਜਿਹੜੇ ਟੋਏ ਗੰਦੇ ਆ ਵਾਲੇ।
ਇੱਕ ਆ ਤੇ ਇੱਕ ਉਹ ਅਗਲਾ।
ਚੈੱਕ ਕਰੋ ਮਿੱਤਰੋ ਟੋਏ। ਲੋਕੀ ਕਹਿੰਦੇ ਆ ਰੇਟ ਘੱਟ ਕਰ ਲਓ। ਐਡੇ ਐਡੇ ਵੱਡਿਆਂ ਟੋਇਆਂ 'ਚੋਂ ਗੱਡੀ ਆਉਂਦੀ ਆ। ਅਜੇ ਉਹ ਗਾੜੀ ਵੇਖੋ ਤੁਸੀਂ,
ਵਾਹ ਵਾਹ।
ਡੰਡਾ ਲੱਗ ਗਿਆ। ਲਓ ਮਿੱਤਰੋ, ਚੜ ਗਏ ਜੀ ਹੁਣ ਅਸੀਂ ਵੱਡੇ ਰੋਡ ਦੇ ਉੱਤੇ ਤੇ ਤੁਰੀ ਜਾ ਰਹੀ ਆ ਗੱਡੀ ਹੁਣ ਹੌਲੀ ਹੌਲੀ, ਕਿਉਂਕਿ ਮਾਲ ਬਹੁਤ ਆ ਗੱਡੀ ਦੇ ਉੱਤੇ, ਦਸ ਸੈਂਕੜੇ ਮਾਲ ਆ। ਇੱਧਰ ਕੀ ਬਣ ਗਿਆ ਜੀ? ਇੱਥੇ ਖਿਲਾਰਦੇ ਆ ਤੇ ਟਾਇਰ ਟੱਪਾ ਚੈੱਕ ਕਰਦੇ ਆ ਗੱਡੀ ਦਾ। ਲਓ ਵੀ ਮਿੱਤਰੋ, ਇੱਥੇ ਗੱਡੀ ਖਿਲਾਰੀ ਹੈ ਹੁਣ ਅਸੀਂ, ਇੱਥੇ ਚੈੱਕ ਕਰਦੇ ਆ ਟਾਇਰ ਟੱਪਾ ਤੇ ਇੱਥੇ ਨਾਲੇ ਚਾਹ ਪੀਨੇ ਆ ਘੁੱਟ ਕੇ। ਕੁੰਡੀ ਉਹਦੇ ਵਿੱਚ ਪਈ ਖਾਨੇ 'ਚ, ਜੇ 'ਚ ਪਾਨਾ ਪਿਆ ਹੁੰਦਾ। ਆਹੋ।
ਕੀ ਕੰਮ ਹੈ?
ਹਾਂ, ਓਕੇ ਆ। ਡੰਡਾ ਇੱਥੋਂ ਲੱਗਣਾ ਪਿੱਛੋਂ। ਚਲ ਬਚਾ ਹੋ ਗਿਆ। ਹੂੰ ਮਿੱਤਰੋ, ਆ ਗਏ ਜੀ ਢਾਬੇ ਤੇ ਅਸੀਂ। ਚੈੱਕ ਕਰੋ ਆ ਢਾਬਾ ਜੀ, ਇੱਥੋਂ ਚਾਹ ਪੀਨੇ ਹੁਣ। ਘੈਂਟ ਜੀ, ਕਾਫੀ ਗੱਡੀਆਂ ਖੜੀਆਂ ਇੱਥੇ। ਆ ਮਿੱਤਰੋ, ਵੱਡੇ ਰੋਡ ਤੇ ਆ ਗਏ ਨਾ, ਮੇਨ ਹਾਈਵੇ ਦੇ, ਅੰਮ੍ਰਿਤਸਰ ਵਾਲੇ ਦੇ। ਹੁਣ ਜਾ ਕੇ ਅਸੀਂ ਖਲੋਨੇ ਆ ਕਿਸੇ ਢਾਬੇ ਚੰਗੇ ਜਿਹੇ ਤੇ। ਆ ਮਿੱਤਰੋ, ਗੁਰਦਾਸਪੁਰ ਆ ਗਏ ਅਸੀਂ ਤੇ ਇੱਥੇ ਖਾਣੇ ਰੋਟੀ, ਰੋਟੀ ਪਾਣੀ ਖਾਂਦੇ ਆ ਤੇ ਫੇਰ ਮੈਨੇ ਕੀ ਹਿਸਾਬ ਕਿਤਾਬ ਆ। ਲਓ ਵੀ ਮਿੱਤਰੋ, ਦਿਨ ਗਿਆ ਜੇ ਚੜ੍ਹ, ਚੈੱਕ ਕਰੋ ਤੁਸੀਂ, ਦਿਨ ਗਿਆ ਜੇ ਚੜ੍ਹ। ਆ ਸ਼ੀਸ਼ਾ ਥੋੜਾ ਖਰਾਬ ਆ ਨਹੀਂ। ਓਹੋ, ਥੋੜਾ ਜਿਹਾ ਲੱਗਾ, ਇਹਨੂੰ ਕੱਢ ਲੈਣ ਦਿਓ ਪਹਿਲਾਂ। ਤੇ ਹੁਣ ਚੈੱਕ ਕਰੋ ਤੁਸੀਂ, ਦੇਖੋ ਬੱਦਲ ਬਹੁਤ ਹੋਇਆ ਵਾ, ਜ਼ਿਆਦਾ ਮੀਂਹ ਪੜੇਗਾ।
ਠੰਡਾ। ਜੈਂਤੀਪੁਰ ਪਹੁੰਚ ਗਏ ਮਿੱਤਰੋ ਅਸੀਂ ਤੇ ਸਵੇਰ ਦੇ ਵੱਜ ਗਏ ਜੇ ਸਾਢੇ ਪੰਜ, ਸਾਢੇ ਪੰਜ ਦੀ ਮੰਡੀ ਕਰਾਤੀ ਆਪਾਂ ਟਾਈਮ ਨਾਲ ਹੀ। ਲਓ ਮਿੱਤਰੋ, ਅਸੀਂ ਪਹੁੰਚ ਗਏ ਜੇ ਆ ਪੰਪ ਲਾਗੇ। ਆ ਚੈੱਕ ਕਰੋ, ਇੱਥੋਂ ਭਰਿਆ ਪਾਣੀ ਠੰਡਾ ਪੀਣ ਵਾਸਤੇ। ਆਹ ਲੱਗੀ ਆਪਣੀ ਮੋਟਰ। ਹੁਣ ਚੱਲੀਏ ਲੋਏ ਲੋਏ। ਸਾਰਾ ਭਾਰ ਇਹਨਾਂ ਪਿੱਛੇ ਪਾਤਾ, ਗੱਡੀਆਂ ਗਾੜੀਆਂ ਬੁੜਕ ਬੁੜਕ ਵੱਜਦੀ ਆ। ਲਓ ਮਿੱਤਰੋ, ਸਾਢੇ ਪੰਜ ਦੀ ਮੰਡੀ ਕਰਾ ਦਿੱਤੀ। ਉੱਧਰ ਹੋ ਗਿਆ ਜੇ ਬੱਦਲ, ਚੈੱਕ ਕਰੋ ਮਿੱਤਰੋ। ਰੋ ਲਓ ਮਿੱਤਰੋ, ਤਲਵੰਡੀ ਪਹੁੰਚ ਗਏ ਜੀ ਆਪਾਂ। ਤੇ ਜਿਹੜਾ ਸ਼ਰਾਬ ਪੀਣ ਵਾਲਾ ਡਰਾਈਵਰ ਸੀ, ਉਹਦਾ ਪਿੰਡ ਇੱਥੇ, ਤੇ ਇਹਨੂੰ ਆਪਾਂ ਇੱਥੇ ਤਾਰ ਦੇਣਾ ਤੇ ਉਹ ਤੇ ਜਾਣਾ ਇਹਨੇ। ਚਾਰ ਹਜ਼ਾਰ ਰੁਪਈਆ ਹੈ ਆਇਆ ਤੁਹਾਡਾ। ਪੰਜ ਸੌ ਇੱਕ ਲੈ ਗਿਆ, ਪੰਜ ਸੌ ਉਦੋਂ ਘਰੇ ਦੇ ਗਿਆ, ਪੰਜ ਹਜ਼ਾਰ ਰੁਪਈਆ ਦੇ ਇੱਕ ਚੱਕਰ ਲੈ ਗਿਆ ਇਹ। ਇੱਕ ਵੀ ਕਰਾ ਲਾਇਆ ਪੂਰਾ ਨੇ, ਅੱਧਾ ਚੱਕਰ ਲਾਇਆ। ਆਹ ਖਲੋਤਾ ਹੀ ਹੁਣ ਇਹਦੇ ਓਲੇ ਚੱਲ ਗਿਆ ਪੰਜਾਬ ਦਾ। ਆਹ ਖਲੋਤਾ ਜੀ। ਆਹੋ ਲਓ ਮਿੱਤਰੋ, ਸਾਡਾ ਬਲੌਗ ਹੁਣ ਇੱਥੋਂ ਖਤਮ ਹੁੰਦਾ ਤੇ ਇੱਥੋਂ ਗਾਂਹ ਗੱਡੀ ਲਾਈ ਨਹੀਂ ਡਰਾਈਵਰ ਨੇ ਆਹ ਵਾਲੇ ਨੇ, ਤੇ ਅਸੀਂ ਚੱਲੇ ਹੁਣ ਘਰ ਤੇ ਬੱਸ ਤੇ ਬਹਿ ਕੇ। ਤੇ ਇਸ ਦੇ ਨਾਲ ਕਰਦੇ ਹਾਂ ਆਪਾਂ ਬਲੌਗ the and, ਤੇ ਟਾਟਾ ਤੇ ਬਾਏ ਬਾਏ।
ਇਹਨੂੰ ਦੇ ਹੱਥ।
ਚੈੱਕ ਕਰੋ ਮਿੱਤਰੋ, ਧੁੰਦ ਪੈ ਗਈ ਜੇ।
ਲਓ ਜੀ, ਬੀਐਸਸੀ ਵਾਲੀ ਗੱਡੀ 'ਚ ਬਹਿ ਗਏ ਜੇ।
ਧੁੰਦ ਨਹੀਂ ਪਰ ਏਸੀ ਵਾਲੀ ਗੱਡੀ 'ਚ ਬਹਿ ਗਏ ਮਿੱਤਰੋ, ਚੈੱਕ ਕਰੋ ਤੁਸੀਂ।
ਜੱਗੂ ਨੂੰ ਖਾਣ ਕਾ ਤੇਰੇ ਯਾਰ ਨੇ ਏਸੀ ਲਵਾਇਆ ਤੂੰ ਭੈਣ।
ਵੇ ਇਧਰ ਜੱਗੋ, ਚੈੱਕ ਕਰ ਤੂੰ।
ਉਹ ਤੂੰ ਸਾਲਿਆ ਏਸੀ ਲਵਾਇਆ।
ਏਸੀ ਨਹੀਂ ਲਵਾਇਆ, ਵੇਲਾ ਨਾ ਵੀਰ ਨੇ ਏਸੀ ਲਵਾਤਾ ਹੀ। ਚੈੱਕ ਕਰ ਲੈ ਜੱਗੋ, ਇੱਕ ਨਾ ਬੰਦਾ ਪਛਾਣ ਲਾ।
ਅਨੰਦਪੁਰ ਸਾਹਿਬ ਜਾਣ ਛੱਡਦਾ ਜੇ।
ਚੈੱਕ ਕਰੋ ਮਿੱਤਰੋ, ਆ ਲੱਗੀ ਆਪਣੇ ਦਾਸ ਵਾਲੀ ਗੱਡੀ।